ਸਤਿ ਸ੍ਰੀ ਅਕਾਲ। ਅੱਜ ਆਪਾਂ ਨਾ ਇੱਕ ਬਹੁਤ ਖਾਸ ਕਿਤਾਬ ਬੰਦਗੀਨਾਮਾ, ਜੋ ਸਰਦਾਰ Raghbir Singh Bir ਦੀ ਲਿਖੀ ਹੋਈ ਹੈ, ਉਹਦੇ ਅੰਗਰੇਜ਼ੀ ਅਨੁਵਾਦ ਦੀ ਭੂਮਿਕਾ ਤੇ ਗੱਲ ਕਰ ਰਹੇ ਹਾਂ। ਇਹ ਭੂਮਿਕਾ ਏ ਸੀ ਬੈਨਰਜੀ ਨੇ ਲਿਖੀ ਸੀ।
ਹਾਂਜੀ, ਸਤਿ ਸ੍ਰੀ ਅਕਾਲ। ਇਹ ਭੂਮਿਕਾ ਆਪਣੇ ਆਪ ਵਿੱਚ ਕਾਫੀ, ਕਹਿ ਲਓ, ਗਿਆਨ ਭਰਪੂਰ ਹੈ।
ਹਾਂ, ਤੇ ਸਾਡੇ ਕੋਲ ਇਸ ਦੇ ਕੁਝ ਹਿੱਸੇ ਨੇ, ਤਾਂ ਮਕਸਦ ਇਹੀ ਹੈ ਕਿ ਸਮਝੀਏ ਇਸ ਕਿਤਾਬ ਦੀ ਅਹਿਮੀਅਤ ਕੀ ਹੈ, ਇਹਦਾ ਤੱਥ ਕੀ ਹੈ, ਜਿਵੇਂ ਭੂਮਿਕਾ 'ਚ ਦੱਸਿਆ ਗਿਆ ਹੈ। ਚਲੋ ਫਿਰ ਕਰੀਏ ਸ਼ੁਰੂ ਇਹ ਵਿਚਾਰ ਵਟਾਂਦਰਾ।
ਬਿਲਕੁਲ ਬਿਲਕੁਲ। ਦੇਖੋ, ਇਹ ਭੂਮਿਕਾ ਇੱਕ ਤਰ੍ਹਾਂ ਨਾਲ ਨਾ ਸਾਨੂੰ ਕਿਤਾਬ ਦੇ ਅੰਦਰ ਜਾਣ ਦਾ ਰਸਤਾ ਦਿਖਾਉਂਦੀ ਹੈ। ਦੱਸਦੀ ਹੈ ਕਿ ਕਿਤਾਬ ਦਾ ਮਕਸਦ ਕੀ ਸੀ ਤੇ ਅੰਗਰੇਜ਼ੀ 'ਚ ਕਿਉਂ ਲਿਆਂਦੀ ਗਈ।
ਅੱਛਾ, ਪਹਿਲਾਂ ਤਾਂ ਇਹੀ ਸਵਾਲ ਬਣਦਾ ਹੈ ਕਿ ਬੰਦਗੀਨਾਮਾ ਅਸਲ 'ਚ ਹੈ ਕੀ? ਮੂਲ ਤਾਂ ਪੰਜਾਬੀ 'ਚ ਹੈ, ਹੈ ਨਾ?
ਹਾਂਜੀ, ਮੂਲ ਤਾਂ ਪੰਜਾਬੀ ਵਿੱਚ ਹੀ ਹੈ ਤੇ ਸਿੱਖ ਹਲਕਿਆਂ ਵਿੱਚ ਬਹੁਤ ਬਹੁਤ ਮਸ਼ਹੂਰ ਹੈ। ਅੰਗਰੇਜ਼ੀ ਅਨੁਵਾਦ ਦਾ ਕਾਰਨ, ਜਿਵੇਂ ਭੂਮਿਕਾ ਦੱਸਦੀ ਹੈ, ਉਹ ਇਹ ਸੀ ਕਿ ਇਸ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਆ ਜਾਵੇ।
ਮਤਲਬ ਉਹਨਾਂ ਤੱਕ ਵੀ ਜੋ ਪੰਜਾਬੀ ਨਹੀਂ ਜਾਣਦੇ?
ਹਾਂ, ਖਾਸ ਕਰਕੇ ਉਹ ਲੋਕ ਜੋ ਪੰਜਾਬੀ ਨਹੀਂ ਪੜ੍ਹ ਸਕਦੇ ਪਰ ਅਧਿਆਤਮਿਕਤਾ, ਰੂਹਾਨੀਅਤ ਵਿੱਚ ਦਿਲਚਸਪੀ ਰੱਖਦੇ ਨੇ। ਤੇ ਇੱਕ ਗੱਲ ਹੋਰ, ਭੂਮਿਕਾ ਜ਼ੋਰ ਦੇ ਕੇ ਕਹਿੰਦੀ ਹੈ ਕਿ ਇਹ ਕਿਸੇ ਖਾਸ ਫਿਰਕੇ ਲਈ ਨਹੀਂ।
ਅੱਛਾ, ਸਾਰਿਆਂ ਲਈ ਹੈ।
ਹਾਂ, ਮਤਲਬ ਕੋਈ ਵੀ ਸੱਚ ਦਾ ਖੋਜੀ ਹੋਵੇ, ਉਹ ਇਸ ਤੋਂ ਲਾਭ ਲੈ ਸਕਦਾ ਹੈ। ਇਸ ਦਾ ਦਾਇਰਾ ਬਹੁਤ ਵਿਸ਼ਾਲ ਹੈ।
ਇਹ ਤਾਂ ਬਹੁਤ ਵਧੀਆ ਗੱਲ ਹੈ। ਪਰ ਇਹ ਕਿਤਾਬ ਮਤਲਬ ਕਿਸ ਤਰ੍ਹਾਂ ਦੀ ਹੈ? ਕੋਈ ਫਲਸਫੇ ਦੀ ਗੱਲ ਹੈ ਜਾਂ ਕੋਈ ਅ, ਅਕਾਦਮਿਕ ਕਿਸਮ ਦੀ?
ਨਹੀਂ ਨਹੀਂ, ਇਹੀ ਤਾਂ ਖਾਸ ਗੱਲ ਹੈ ਜਿਸ ਤੇ ਭੂਮਿਕਾ ਚਾਨਣਾ ਪਾਉਂਦੀ ਹੈ। ਇਹ ਕੋਈ ਸੁੱਖੀ ਅਕਾਦਮਿਕ ਜਾਂ ਸਿਰਫ ਫਲਸਫਾਨਾ ਲਿਖਤ ਨਹੀਂ ਹੈ। ਹਾਲਾਂਕਿ ਲੇਖਕ ਦੀ ਸੋਚ ਬਹੁਤ ਡੂੰਘੀ ਹੈ, ਯਕੀਨਨ ਫਲਸਫਾਨਾ ਸਮਝ ਹੈ ਉਹਨਾਂ ਕੋਲ।
ਫਿਰ ਕੀ ਹੈ ਇਹ?
ਇਹ ਅਸਲ ਵਿੱਚ ਨਾ ਇੱਕ ਅਮਲੀ ਗਾਈਡ ਹੈ, ਪ੍ਰੈਕਟੀਕਲ ਗਾਈਡ ਜਿਵੇਂ ਕਹਿੰਦੇ ਆ, ਸੱਚ ਦੇ ਖੋਜੀਆਂ ਲਈ ਉਹਨਾਂ ਦੇ ਆਪਣੇ ਨਿੱਜੀ ਅਧਿਆਤਮਿਕ ਤਜਰਬਿਆਂ ਤੇ ਆਧਾਰਿਤ।
ਮਤਲਬ ਲੇਖਕ ਨੇ ਜੋ ਖੁਦ ਮਹਿਸੂਸ ਕੀਤਾ, ਉਹ ਲਿਖਿਆ।
ਬਿਲਕੁਲ। ਤੇ ਉਹ ਇੱਕ ਗ੍ਰਹਿਸਤੀ ਸਨ, ਘਰ ਪਰਿਵਾਰ ਵਾਲੇ, ਪਰ ਭੂਮਿਕਾ ਦੱਸਦੀ ਹੈ ਕਿ ਉਹਨਾਂ ਨੇ ਦੁਨਿਆਵੀ ਕੰਮਾਂ ਕਾਰਾਂ ਨੂੰ, ਉਲਝਣਾਂ ਨੂੰ ਆਪਣੇ ਅਸਲ ਮਕਸਦ ਯਾਨੀ ਰੂਹਾਨੀ ਖੋਜ ਤੋਂ ਭਟਕਣ ਨਹੀਂ ਦਿੱਤਾ।
ਇਹ ਬਹੁਤ ਅਹਿਮ ਗੱਲ ਹੈ, ਘਰ ਗ੍ਰਹਿਸਤੀ ਹੁੰਦਿਆਂ ਹੋਇਆਂ ਵੀ ਇਸ ਰਾਹ ਤੇ ਚੱਲਣਾ। ਤੇ ਭੂਮਿਕਾ 'ਚ ਉਹਨਾਂ ਦੇ Simran ਦੇ ਤਜਰਬੇ ਬਾਰੇ ਵੀ ਕੁਝ ਹੈ? Simran ਯਾਨੀ ਉਹ ਪ੍ਰਮਾਤਮਾ ਦਾ ਧਿਆਨ ਕਰਨਾ।
ਹਾਂ ਹਾਂ, ਜ਼ਿਕਰ ਹੈ। ਭੂਮਿਕਾ ਦੱਸਦੀ ਹੈ ਕਿ ਕਿਵੇਂ Simran ਨੇ ਉਹਨਾਂ ਦੇ ਅੰਦਰ ਇੱਕ ਵੱਡਾ ਬਦਲਾਅ ਲਿਆਂਦਾ। ਤੇ ਇੱਕ ਹੋਰ ਬਹੁਤ ਮਤਲਬ ਦਲੇਰੀ ਵਾਲੀ ਗੱਲ ਜੋ ਲੇਖਕ ਕਹਿੰਦੇ ਨੇ ਤੇ ਭੂਮਿਕਾ ਵਿੱਚ ਵੀ ਦੱਸੀ ਗਈ ਹੈ।
ਉਹ ਕੀ?
ਉਹ ਇਹ ਕਿ ਆਪਣੇ ਅਧਿਆਤਮਿਕ ਤਜਰਬੇ ਨਾ ਦੂਜੇ ਨਾਲ ਸਾਂਝੇ ਕਰਨੇ ਚਾਹੀਦੇ ਨੇ। ਉਹਨਾਂ ਦਾ ਕਹਿਣਾ ਸੀ, ਸਾਡਾ ਆਤਮਿਕ ਭੰਡਾਰ ਦੂਜਿਆਂ ਨਾਲ ਵੰਡਣ ਨਾਲ ਘਟਦਾ ਨਹੀਂ, ਬਲਕਿ ਵੱਧਦਾ ਹੈ।
ਵਾਹ, ਇਹ ਤਾਂ ਉਸ ਸਮੇਂ ਦੀ ਸੋਚ ਤੋਂ ਸ਼ਾਇਦ ਕਾਫੀ ਵੱਖਰਾ ਹੋਵੇਗਾ। ਆਮ ਤੌਰ ਤੇ ਲੋਕ ਅਜਿਹੀਆਂ ਗੱਲਾਂ ਗੁਪਤ ਰੱਖਦੇ ਨੇ।
ਹਾਂਜੀ ਬਿਲਕੁਲ, ਇਹ ਇੱਕ ਤਰ੍ਹਾਂ ਨਾਲ ਰਿਵਾਇਤ ਨੂੰ ਤੋੜਨ ਵਾਲੀ ਗੱਲ ਸੀ, ਪਰ ਉਹਨਾਂ ਦਾ ਮਕਸਦ ਸੀ ਕਿ ਦੂਜਿਆਂ ਨੂੰ ਵੀ prerna ਮਿਲੇ।
ਤੇ ਕਿਤਾਬ ਲਿਖਣ ਦਾ ਮਕਸਦ ਕੀ ਸੀ ਉਹਨਾਂ ਦਾ? ਕੋਈ ਖਾਸ prerna?
ਦੇਖੋ, ਭੂਮਿਕਾ ਮੁਤਾਬਿਕ ਉਹਨਾਂ ਦਾ ਨਿਸ਼ਾਨਾ ਬਹੁਤ ਉੱਚਾ ਸੀ। ਉਹ ਮੰਨਦੇ ਸੀ ਕਿ ਜੇ ਧਰਮ ਦੀ ਸਹੀ ਸਮਝ ਆ ਜਾਵੇ ਤੇ ਉਸ ਨੂੰ ਜੀਵਿਆ ਜਾਵੇ ਤੇ ਇਨਸਾਨ ਫਰਿਸ਼ਤੇ ਬਣ ਸਕਦੇ ਨੇ।
ਇਨਸਾਨ ਫਰਿਸ਼ਤੇ ਤੇ ਦੁਨੀਆ ਸਵਰਗ।
ਹਾਂਜੀ, ਤੇ ਖਾਸ ਕਰਕੇ ਨਾ ਉਹ ਨੌਜਵਾਨ ਪੀੜ੍ਹੀ ਬਾਰੇ ਚਿੰਤਿਤ ਸਨ। ਉਹਨਾਂ ਨੂੰ ਲੱਗਦਾ ਸੀ ਕਿ ਪੱਛਮੀ ਸਭਿਅਤਾ ਦੇ ਅਸਰ ਹੇਠ ਨੌਜਵਾਨ ਮਾਦਾ ਪ੍ਰਸਤ ਯਾਨੀ ਪਦਾਰਥਵਾਦੀ ਤੇ ਨਾਸਤਿਕ ਬਣ ਰਹੇ ਨੇ।
ਅੱਛਾ।
ਤੇ ਉਹ ਚਾਹੁੰਦੇ ਸੀ ਕਿ ਨੌਜਵਾਨ ਪੀੜ੍ਹੀ ਨੂੰ ਸਹੀ ਰਾਹ ਦਿਖਾਇਆ ਜਾਵੇ। ਉਹਨਾਂ ਨੂੰ ਦੱਸਿਆ ਜਾਵੇ ਕਿ ਸਾਡੇ ਪੁਰਖਿਆਂ ਕੋਲ ਕਿੰਨੇ ਵੱਡੇ ਅਧਿਆਤਮਿਕ ਖਜ਼ਾਨੇ ਨੇ ਜੋ ਸਾਨੂੰ ਵਿਰਾਸਤ ਵਿੱਚ ਮਿਲੇ ਨੇ।
ਤੇ ਇਹ ਸਿੱਖ ਵਿਰਾਸਤ ਹੈ, ਪਰ ਉਹ ਇਸ ਨੂੰ ਸਿਰਫ ਸਿੱਖਾਂ ਤੱਕ ਸੀਮਿਤ ਨਹੀਂ ਰੱਖਣਾ ਚਾਹੁੰਦੇ ਸਨ।
ਨਹੀਂ, ਉਹ ਇਸ ਨੂੰ ਭਾਰਤ ਦੀ ਸਾਂਝੀ ਵਿਰਾਸਤ ਦਾ ਹਿੱਸਾ ਮੰਨਦੇ ਸਨ। ਇੱਕ ਵਿਸ਼ਾਲ ਨਜ਼ਰੀਆ ਸੀ ਉਹਨਾਂ ਦਾ।
ਬਹੁਤ ਖੂਬ। ਤਾਂ ਫਿਰ ਇਸ ਕਿਤਾਬ ਮੁਤਾਬਿਕ ਅ, ਜਾਂ ਭੂਮਿਕਾ ਜਿਵੇਂ ਦੱਸਦੀ ਹੈ, ਇੱਕ ਸਿੱਖ ਜਾਂ ਕਹਿ ਲਓ ਰੂਹਾਨੀ ਖੋਜੀ ਦਾ ਅਸਲ ਮਕਸਦ ਹੈ ਕੀ?
ਹਾਂ, ਭੂਮਿਕਾ ਬਿਲਕੁਲ ਸਾਫ਼ ਕਰਦੀ ਹੈ। ਤਿੰਨ ਚੀਜ਼ਾਂ: ਪ੍ਰਮਾਤਮਾ ਨੂੰ ਦੇਖਣਾ, ਪ੍ਰਮਾਤਮਾ ਨੂੰ ਮਹਿਸੂਸ ਕਰਨਾ ਤੇ ਪ੍ਰਮਾਤਮਾ ਨਾਲ ਇੱਕ ਹੋ ਜਾਣਾ।
ਵਾਹ! ਤੇ ਇਸ ਦੀ ਪ੍ਰਾਪਤੀ ਲਈ ਮਾਰਗਦਰਸ਼ਨ?
ਉਹ ਮਿਲਦਾ ਹੈ ਗੁਰੂ ਗ੍ਰੰਥ ਸਾਹਿਬ ਤੋਂ। ਭੂਮਿਕਾ ਕਹਿੰਦੀ ਹੈ ਕਿ ਗੁਰਬਾਣੀ ਦੇ ਦੋ ਮੁੱਖ ਨੁਕਤੇ ਨੇ। ਇੱਕ ਤਾਂ ਪ੍ਰਮਾਤਮਾ ਖੁਦ ਤੇ ਦੂਜਾ ਨਾਮ ਰਾਹੀਂ ਉਸ ਦੀ ਪ੍ਰਾਪਤੀ।
ਨਾਮ, ਇਸ ਬਾਰੇ ਥੋੜਾ ਹੋਰ ਦੱਸੋਗੇ?
ਨਾਮ ਦਾ ਮਤਲਬ ਹੈ ਉਹ ਇਲਾਹੀ ਸ਼ਕਤੀ, ਉਹ ਸ਼ਬਦ, ਉਹ ਹੁਕਮ ਜਿਸ ਦਾ Simran ਕਰਨਾ ਹੈ, ਜਿਸ ਨਾਲ ਜੁੜਨਾ ਹੈ। ਇਸ ਸਾਰੀ ਖੇਡ ਦਾ ਕੇਂਦਰ ਹੈ।
ਠੀਕ ਹੈ, ਮਕਸਦ ਹੋ ਗਿਆ ਰੱਬ ਨਾਲ ਇੱਕਮਿਕਤਾ ਤੇ ਜ਼ਰੀਆ ਹੋ ਗਿਆ ਨਾਮ। ਪਰ ਸਫ਼ਰ ਕਿਵੇਂ ਤੈਅ ਹੁੰਦਾ ਹੈ? ਰਾਹ ਕੀ ਹੈ?
ਰਾਹ ਹੈ ਸ਼ਬਦ ਅਨੁਸਾਰ ਜੀਵਨ ਜਿਉਣਾ। ਸ਼ਬਦ ਯਾਨੀ ਗੁਰੂ ਦੀ ਬਾਣੀ, ਗੁਰੂ ਦੀ ਸਿੱਖਿਆ, ਇਹ ਨਾਮ ਦਾ ਹੀ ਪ੍ਰਗਟਾਵਾ ਹੈ। ਇਸ ਰਾਹ ਤੇ ਚੱਲ ਕੇ ਅਖੀਰ ਵਿੱਚ ਕੀ ਹੁੰਦਾ ਹੈ?
ਕੀ ਹੁੰਦਾ ਹੈ?
ਸਾਰੇ ਪ੍ਰਕਾਸ਼ ਦੇ ਪ੍ਰਕਾਸ਼ ਵਿੱਚ ਲੀਨ ਹੋ ਜਾਣਾ, ਸਮਾ ਜਾਣਾ। ਇਹ ਇੱਕ ਅਜਿਹਾ ਅਨੁਭਵ ਹੈ ਜਿਸ ਨੂੰ ਬਿਆਨ ਕਰਨਾ ਔਖਾ ਹੈ, ਬਸ ਪਰਮ ਆਨੰਦ ਹੈ।
ਅਕੇ ਆਨੰਦਮਈ ਅਨੁਭਵ।
ਹਾਂਜੀ, ਪਰ ਇੱਥੇ ਇੱਕ ਬਹੁਤ ਬਹੁਤ ਹੀ ਜ਼ਰੂਰੀ ਨੁਕਤਾ ਹੈ ਜਿਸ ਤੇ ਲੇਖਕ ਤੇ ਭੂਮਿਕਾ ਦੋਵੇਂ ਬਹੁਤ ਜ਼ੋਰ ਦਿੰਦੇ ਨੇ।
ਉਹ ਕੀ ਹੈ?
ਉਹ ਇਹ ਕਿ ਇਹ ਪ੍ਰਾਪਤੀ, ਇਹ ਅਨੁਭਵ ਸਿਰਫ ਸਾਡੀ ਆਪਣੀ ਕੋਸ਼ਿਸ਼ ਨਾਲ ਨਹੀਂ ਮਿਲਦਾ। ਭਾਵੇਂ ਅਸੀਂ ਕਿੰਨੀ ਵੀ ਭਗਤੀ ਕਰੀਏ, Simran ਕਰੀਏ ਜਾਂ ਕੋਈ ਹੋਰ ਸਾਧਨ ਕਰੀਏ, ਤਪੱਸਿਆ ਕਰੀਏ।
ਤਾਂ ਫਿਰ ਕਿਵੇਂ ਮਿਲਦਾ ਹੈ?
ਇਹ ਮਿਲਦਾ ਹੈ ਰੱਬ ਦੀ ਕਿਰਪਾ ਨਾਲ, grace ਨਾਲ। ਸਾਡੀ ਕੋਸ਼ਿਸ਼, ਸਾਡਾ Simran, ਖਾਸ ਕਰਕੇ ਜਦੋਂ ਅਸੀਂ ਆਪਣੀ ਹਉਮੈ, ਆਪਣਾ ਹੰਕਾਰ ਛੱਡ ਕੇ ਪੂਰੇ ਦਿਲ ਨਾਲ ਕਰਦੇ ਹਾਂ, ਉਹ ਸਾਨੂੰ ਉਸ ਕਿਰਪਾ ਦੇ ਕਾਬਲ ਬਣਾਉਂਦਾ ਹੈ।
ਅੱਛਾ, ਯਾਨੀ ਕੋਸ਼ਿਸ਼ ਦਰਵਾਜ਼ੇ ਤੱਕ ਲੈ ਕੇ ਜਾਂਦੀ ਹੈ, ਪਰ ਖੁੱਲਦਾ ਕਿਰਪਾ ਨਾਲ ਹੈ।
ਬਿਲਕੁਲ ਸਹੀ ਸਮਝਿਆ। ਕੋਸ਼ਿਸ਼ ਜ਼ਰੂਰੀ ਹੈ, ਪਰ ਅੰਤਿਮ ਪ੍ਰਾਪਤੀ ਕਿਰਪਾ ਦਾ ਸਦਕਾ ਹੈ।
ਹਉਮੈ ਦਾ ਤਿਆਗ ਇਸ ਵਿੱਚ ਬਹੁਤ ਅਹਿਮ ਹੈ।
ਇਹ ਬਹੁਤ ਡੂੰਘੀ ਗੱਲ ਹੈ। ਤੇ ਲੇਖਕ ਦੀ ਲਿਖਣ ਸ਼ੈਲੀ ਬਾਰੇ ਵੀ ਕੁਝ ਕਿਹਾ ਗਿਆ ਹੈ ਭੂਮਿਕਾ ਵਿੱਚ?
ਹਾਂ, ਭੂਮਿਕਾ ਲਿਖਣ ਵਾਲੇ ਏ ਸੀ ਬੈਨਰਜੀ ਉਹਨਾਂ ਦੀ ਲਿਖਤ ਦੀ ਤਾਰੀਫ ਕਰਦੇ ਨੇ। ਕਹਿੰਦੇ ਨੇ ਕਿ ਬਹੁਤ ਸਪਸ਼ਟ ਲਿਖਦੇ ਨੇ ਤੇ ਬਹੁਤ ਢੁਕਵੀਆਂ, ਸੌਖੀਆਂ ਮਿਸਾਲਾਂ ਦਿੰਦੇ ਨੇ, ਜਿਸ ਨਾਲ ਗੱਲ ਸਮਝ ਆ ਜਾਂਦੀ ਹੈ।
ਇਸੇ ਲਈ ਸ਼ਾਇਦ ਇਹ ਕਿਤਾਬ ਇੰਨੀ ਪੜ੍ਹੀ ਜਾਂਦੀ ਹੈ।
ਹਾਂਜੀ, ਤੇ ਬੈਨਰਜੀ ਸਾਹਿਬ ਤਾਂ ਸਿਫਾਰਿਸ਼ ਕਰਦੇ ਨੇ ਕਿ ਇਸ ਨੂੰ ਵਾਰ-ਵਾਰ ਪੜ੍ਹਨਾ ਚਾਹੀਦਾ ਹੈ, ਤੇ ਸਿਰਫ ਸ਼ਰਧਾਲੂਆਂ ਨੂੰ ਹੀ ਨਹੀਂ, ਸਗੋਂ ਉਹਨਾਂ ਲੋਕਾਂ ਨੂੰ ਵੀ ਜਿਨ੍ਹਾਂ ਦੇ ਮਨ ਵਿੱਚ ਕੋਈ ਸ਼ੰਕਾਏਂ ਹਨ, ਪਰ ਇਮਾਨਦਾਰ ਸ਼ੰਕਿਆ ਹਨ।
ਅੱਛਾ, ਇਮਾਨਦਾਰ ਸ਼ੰਕਿਆਂ ਵਾਲਿਆਂ ਲਈ ਵੀ?
ਹਾਂ, ਕਿਉਂਕਿ ਇਹ ਤਰਕ ਨਾਲ, ਅਨੁਭਵ ਨਾਲ ਗੱਲ ਕਰਦੀ ਹੈ।
ਤਾਂ ਫਿਰ ਜੇ ਸਾਰੀ ਗੱਲ ਦਾ ਨਿਚੋੜ ਕੱਢੀਏ, ਇਹ ਭੂਮਿਕਾ ਸਾਨੂੰ ਬੰਦਗੀਨਾਮਾ ਬਾਰੇ ਕੀ ਦੱਸ ਰਹੀ ਹੈ?
ਇਹ ਦੱਸ ਰਹੀ ਹੈ ਕਿ ਬੰਦਗੀ ਨਾਮਾ ਇੱਕ ਅਮਲੀ, ਸਭ ਲਈ ਲਾਹੇਵੰਦ ਰੂਹਾਨੀ ਸਫ਼ਰ ਦਾ ਨਕਸ਼ਾ ਹੈ। ਜੜ੍ਹਾਂ ਇਸ ਦੀਆਂ ਸਿੱਖ ਪਰੰਪਰਾ ਵਿੱਚ ਨੇ, ਪਰ ਫੁੱਲ ਫਲ ਸਾਰਿਆਂ ਲਈ ਨੇ। ਇਹ ਨਿੱਜੀ ਅਨੁਭਵ ਤੇ ਜ਼ੋਰ ਦਿੰਦੀ ਹੈ, ਨਾਮ ਸ਼ਬਦ ਦੀ ਸ਼ਕਤੀ ਤੇ ਤੇ ਸਭ ਤੋਂ ਵੱਧ ਰੱਬੀ ਕਿਰਪਾ ਤੇ।
ਠੀਕ ਹੈ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਸਮਝਾਇਆ। ਇੱਕ ਆਖਰੀ ਸਵਾਲ ਜਿਹਾ ਮੇਰੇ ਮਨ 'ਚ ਆ ਰਿਹਾ ਹੈ, ਜੋ ਸ਼ਾਇਦ ਇਹ ਭੂਮਿਕਾ ਵੀ ਉਠਾਉਂਦੀ ਹੈ।
ਹਾਂਜੀ, ਪੁੱਛੋ।
ਇੱਕ ਪਾਸੇ ਤਾਂ ਨਿੱਜੀ ਕੋਸ਼ਿਸ਼ ਦੀ ਗੱਲ ਹੈ, Simran ਕਰਨਾ, ਸ਼ਬਦ ਅਨੁਸਾਰ ਜੀਵਨ ਜਿਉਣਾ। ਦੂਜੇ ਪਾਸੇ ਕਿਹਾ ਗਿਆ ਕਿ ਅੰਤਿਮ ਪ੍ਰਾਪਤੀ ਸਿਰਫ ਰੱਬੀ ਕਿਰਪਾ ਨਾਲ ਹੁੰਦੀ ਹੈ। ਇਹਨਾਂ ਦੋਹਾਂ ਵਿੱਚ ਮਤਲਬ ਤਾਲਮੇਲ ਕਿਵੇਂ ਬਿਠਾਇਆ ਜਾਵੇ? ਇੱਕ ਖੋਜੀ ਇਸ ਨੂੰ ਕਿਵੇਂ ਸਮਝੇ? ਇਹ ਸੋਚਣ ਵਾਲੀ ਗੱਲ ਹੈ ਨਾ?
ਬਿਲਕੁਲ, ਇਹ ਇੱਕ ਬਹੁਤ ਹੀ ਸੂਖਮ ਨੁਕਤਾ ਹੈ, ਕੋਸ਼ਿਸ਼ ਤੇ ਕਿਰਪਾ ਦਾ ਆਪਸੀ ਰਿਸ਼ਤਾ। ਸ਼ਾਇਦ ਇਹੀ ਉਹ ਸਫ਼ਰ ਹੈ ਜਿਸ ਵਿੱਚ ਖੋਜੀ ਨੇ ਇਸ ਰਹੱਸ ਨੂੰ ਖੁਦ ਅਨੁਭਵ ਕਰਨਾ ਹੁੰਦਾ ਹੈ। ਇਹ ਸਵਾਲ ਸੋਚਣ ਲਈ ਛੱਡ ਜਾਂਦੀ ਹੈ ਭੂਮਿਕਾ।